Chandigarh Police ਵੱਲੋਂ ਸਖਤੀ ਕੀਤੀ ਗਈ ਹੈ। ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਜਿਹੜੇ ਕਿ ਭਾਰੀ ਪੁਲਿਸ ਬਲ ਤਾਇਨਾਤ ਕੀਤਾ ਗਿਆ ਤਾਂ ਕਿ ਕੋਈ ਵੱਡੀ ਘਟਨਾ ਨਾ ਹੋ ਜਾਵੇ। ਰੋਕਿਆ ਜਾ ਰਿਹਾ ਜਿਹੜੇ ਵੀ ਚੰਡੀਗੜ੍ਹ ਦੇ ਵਿੱਚ ਐਂਟਰ ਕਰਨ ਤੋਂ ਬੈਨ ਆ, ਜਿਹੜੀ ਵੀ ਜਥੇਬੰਦੀ ਧਰਨੇ ਦੇ ਰਹੀ ਆ। ਲਾਈਵ ਤਸਵੀਰਾਂ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਚੰਡੀਗੜ੍ਹ ਸੈਕਟਰ 51 ਦੀਆਂ।
ਦੇਖੋ, Qaumi Insaf Morcha ਨੇ ਜੀ ਕੱਲ ਅੱਜ ਸੀਐਮ ਰੈਜ਼ੀਡੈਂਸ 'ਚ ਮਾਰਚ ਕਰਨ ਦਾ ਕਾਲ ਦਿੱਤੀ ਸੀ। ਇਹਨਾਂ ਦੀਆਂ ਕੁਝ ਮੰਗਾਂ ਜਿਹੜੀਆਂ ਇਹ ਕਨਵੇ ਕੀਤੀਆਂ ਗਈਆਂ ਇਹਨਾਂ ਵੱਲੋਂ, ਉਹ ਅਸੀਂ ਵੀ ਅੱਗੇ ਕਨਵੇ ਕੀਤੀਆਂ, ਸਰਕਾਰ ਨੂੰ ਦੱਸੀਆਂ ਗਈਆਂ ਮੰਗਾਂ ਬਾਰੇ। ਕੱਲ ਅਸੀਂ Qaumi Insaf Morcha ਦੇ ਆਗੂਆਂ ਨੂੰ ਮੀਟਿੰਗ ਲਈ ਬੁਲਾਇਆ ਗਿਆ Chandigarh Police ਵੱਲੋਂ, ਪੰਜਾਬ ਪੁਲਿਸ ਵੱਲੋਂ। ਕੱਲ ਤੇ ਪਿਛਲੇ ਹਫਤੇ ਮੀਟਿੰਗਾਂ ਦੀ ਕੋਸ਼ਿਸ਼ ਕੀਤੀ ਗਈ, ਪਰ ਆਗੂ ਵੱਲੋਂ ਕੋਈ ਵੀ ਲੀਡਰ ਮੀਟਿੰਗ 'ਚ ਨਹੀਂ ਪਹੁੰਚੇ। ਕੱਲ ਅਸੀਂ ਸਾਰਾ ਦਿਨ ਇਹਨਾਂ ਦੀ ਵੇਟ ਕੀਤੀ ਤੇ ਤਾਂ ਵੀ ਕੱਲ ਵੀ ਮੀਟਿੰਗ 'ਚ ਨਹੀਂ ਪਹੁੰਚੇ। ਇਹਨਾਂ ਦੀ ਡਿਮਾਂਡ ਦੇ ਅਨੁਸਾਰ ਮੰਤਰੀ ਸਾਹਿਬਾਨ ਨਾਲ ਇਹਨਾਂ ਦੀ ਮੀਟਿੰਗ ਕਰਾਉਣ ਦੀ ਵੀ ਤਜਵੀਜ਼ ਸੀ, ਜਿਹੜੀ ਪੂਰੀ ਕੀਤੀ ਗਈ। ਉੱਥੇ ਵੀ ਜਿਹੜੇ Qaumi Insaf Morcha ਦੇ ਆਗੂ ਨਹੀਂ ਪਹੁੰਚੇ, ਜਿਹਦੇ ਕਰਕੇ ਟਾਕਸ ਬ੍ਰੇਕ ਹੋ ਗਈਆਂ। ਅੱਜ ਕੱਲ ਰਾਤੀ 10, 10:30 ਵਜੇ ਅਸੀਂ ਮੀਟਿੰਗ ਕਰਕੇ ਗਏ ਹਾਂ Qaumi Insaf Morcha ਦੇ ਆਗੂਆਂ ਨਾਲ। ਸਵੇਰੇ ਵੀ 9-10 ਵਜੇ ਮੀਟਿੰਗ ਚੱਲ ਰਹੀ ਸੀ। ਮੀਟਿੰਗ ਚੱਲਦੇ ਵਿੱਚ ਹੀ ਕੁਝ ਸ਼ਰਾਰਤੀ ਅਨਸਰਾਂ ਨੇ ਪਿੱਛੋਂ ਨਿਕਲ ਕੇ ਮੋਰਚੇ ਤੋਂ ਸੀਕ੍ਰੇਟ ਐਕਸ਼ਨ ਕਰਕੇ ਅੱਗੇ ਜਾਣ ਦੀ ਕੋਸ਼ਿਸ਼ ਕੀਤੀ। ਉਹ ਸਾਰੇ ਹੀ ਜਿਹੜੇ ਮੋਰਚੇ ਦੇ ਮੈਂਬਰ ਸੀ, ਮੈਂਬਰ ਸਾਹਿਬਾਨ ਸੀ, ਜਿਹੜੇ ਅੱਗੇ ਜਾਣ ਦੀ ਕੋਸ਼ਿਸ਼ ਕੀਤੀ ਸੀ, ਉੱਥੇ ਫੋਰਸ ਪਹੁੰਚੀ, Chandigarh Police ਦੀ ਫੋਰਸ ਪਹੁੰਚੀ, ਉੱਥੇ ਉਹਨਾਂ ਨੂੰ ਰੋਕਿਆ ਗਿਆ। ਕੁਝ ਲੋਕੀ ਜਿੱਥੇ ਉੱਥੇ ਵਾਇਲੈਂਟ ਹੋਏ, ਉਹਨਾਂ ਦੇ ਖਿਲਾਫ ਲਾਠੀਚਾਰਜ ਵੀ ਕੀਤਾ ਗਿਆ। ਪੁਲਿਸ ਤੇ ਮਟੌਰ ਬੈਰੀਅਰ ਤੇ ਪੱਥਰਬਾਜੀ ਤੇ ਹੋਰ ਤਰ੍ਹਾਂ ਦੇ ਐਕਸ਼ਨ ਵੀ ਪ੍ਰੋਟੈਸਟਰਸ ਵੱਲੋਂ ਕੀਤੇ ਗਏ, ਜਿਹਦੇ ਜਵਾਬ 'ਚ ਵੀ ਪੁਲਿਸ ਵੱਲੋਂ ਐਕਸ਼ਨ ਕੀਤਾ ਗਿਆ। ਹੁਣ ਇਸ ਵਕਤ ਸਾਰੀ ਘਟਨਾ ਪੀਸਫੁਲ ਹੈ। Qaumi Insaf Morcha ਦੇ ਆਗੂਆਂ ਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ। ਅੱਗੇ ਦੀ ਜੋ ਵੀ ਅਪਡੇਟ ਹੋਏਗੀ, ਤੁਹਾਨੂੰ ਦਿੱਤੀ ਜਾਏਗੀ।
ਮੈਮ, ਜ਼ਖਮੀ ਕਿੰਨੇ ਹੋਏ ਨੇ ਮੁਲਾਜ਼ਮ ਆਪਣੇ?
ਆਪਣੇ ਮੁਲਾਜ਼ਮ ਜਿਹੜੇ
ਯੂਟੀ ਪੁਲਿਸ ਦੇ ਤਿੰਨ ਮੁਲਾਜ਼ਮ ਜ਼ਖਮੀ ਹੋਏ ਆ, ਇੱਕ ਐਸਐਚਓ ਤੇ ਦੋ, ਇੱਕ ਲੇਡੀ ਮੁਲਾਜ਼ਮ, ਇੱਕ ਹੋਰ ਮੇਲ ਆਫੀਸਰ ਜਿਹੜੇ ਜ਼ਖਮੀ ਹੋਏ ਆ, ਉਹਨਾਂ ਨੂੰ ਦਾਖਲ ਕਰਾਇਆ ਗਿਆ ਹੈ। ਐਮਐਲਆਰ ਰਿਪੋਰਟ ਉਹਨਾਂ ਦੀ ਐਮਐਲਸੀ ਕੱਟ ਰਹੀ ਹੈ। ਅੱਗੇ ਦੀ ਕਾਰਵਾਈ ਡਾਕਟਰ ਦੀ ਰਿਪੋਰਟ ਦੇ ਹਿਸਾਬ ਨਾਲ ਹੋਏਗੀ।
ਉਹਨਾਂ ਦੇ ਵੱਲੋਂ ਵੀ ਐਲੀਗੇਸ਼ਨ ਲਾਇਆ ਜਾ ਰਿਹਾ ਹੈ ਕਿ ਤੁਸੀਂ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੈ ਗੁਰੂ ਗ੍ਰੰਥ ਸਾਹਿਬ ਦਾ, ਉੱਧਰ ਗੋਲੇ ਚਲਾਏ ਗਏ ਨੇ।
ਬਿਲਕੁਲ ਵੀ ਜੀ ਨਹੀਂ। ਸਾਰੀ ਘਟਨਾਕ੍ਰਮ ਦੀ ਪੂਰੀ ਵੀਡੀਓਗ੍ਰਾਫੀ ਸਾਡੇ ਕੋਲ ਮੌਜੂਦ ਹੈ। ਸਾਰੀ ਵੀਡੀਓਗ੍ਰਾਫੀ ਜਿਹੜੀ ਹੈ ਕਰਾਈ ਗਈ ਹੈ ਪ੍ਰੋਪਰ ਹਰ ਘਟਨਾਕ੍ਰਮ ਦੀ। ਜਿੱਥੇ ਵੀ ਤਲਖੀ ਹੋਈ ਹੈ, ਪੁਲਿਸ ਦੀ ਵੀਡੀਓਗ੍ਰਾਫੀ ਨਾਲ ਹੈ, ਸਾਡੇ ਕੋਲ ਸਾਰੇ ਸਬੂਤ ਨੇ। ਜਿੱਥੇ ਮਹਾਰਾਜ ਦਾ ਸਰੂਪ ਹੈ ਬਾ ਸਤਕਾਰ, ਉੱਥੇ ਕੋਈ ਪੁਲਿਸ ਫੋਰਸ ਨਹੀਂ ਗਈ। ਦੂਜੇ ਪਾਸੇ ਸੜਕ ਤੇ ਤੁਸੀਂ ਦੇਖ ਸਕਦੇ ਹੋ ਸਾਰੀ ਫੋਰਸ। ਮੈਨੂੰ ਪੂਰੀ ਕਰਨ ਦਿਓ ਗੱਲ ਜੀ, ਪੂਰੇ ਕਰਨ ਦਿਓ। ਜਿੱਥੇ ਟੀਅਰ ਗੈਸ ਸ਼ੈਲ ਦੀ ਫਾਇਰਿੰਗ ਹੋਈ ਹੈ, ਉਹ ਇਧਰਲੇ ਪਾਸੇ ਖੱਬੇ ਪਾਸੇ ਰੋਡ ਦੇ ਹੋਈ ਹੈ। ਮਹਾਰਾਜ ਦਾ ਪ੍ਰਕਾਸ਼ ਸੱਜੇ ਪਾਸੇ, ਜਿਹੜਾ ਕਿ ਬਹੁਤ ਦੂਰ ਹੈ, ਨਾਲੇ ਦਾ ਬ੍ਰਿਜ ਟੱਪ ਕੇ ਹੈ ਜੀ ਸਾਰਾ, ਤੇ ਉੱਥੇ ਕੋਈ ਵੀ ਨਹੀਂ ਹੋਈ, ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਪਹੁੰਚਿਆ। ਪੂਰੀ ਜਗ੍ਹਾ ਦੀ ਇਨਸਪੈਕਸ਼ਨ ਕਰਾ ਲਈ ਗਈ ਹੈ। ਉੱਥੇ ਜਾ ਕੇ ਸਾਡੀ ਫੋਰਸ ਨੇ, Qaumi Insaf Morcha ਦੇ ਲੀਡਰਾਂ ਨੇ ਆਪ ਜਾ ਕੇ ਉੱਥੇ ਦੇਖ ਲਿੱਤਾ ਗਿਆ। ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਤਾਂ ਦਰਬਾਰ ਸਾਹਿਬ ਨੂੰ, ਪੰਡਾਲ ਨੂੰ, ਮਹਾਰਾਜ ਦੇ ਸਰੂਪ ਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ।
ਮੈਡਮ, ਕੀ ਪੱਥਰਬਾਜੀ ਹੈ ਜਿਹੜੀ ਉਹ ਪਹਿਲਾਂ ਉਹਨਾਂ ਵੱਲੋਂ ਸ਼ੁਰੂ ਕੀਤੀ ਗਈ, ਫਿਰ ਪੁਲਿਸ
ਪ੍ਰੋਟੈਸਟਰਸ ਵੱਲੋਂ, ਮਟੌਰ ਬੈਰੀਅਰ ਤੇ ਪ੍ਰੋਟੈਸਟਰਸ ਵੱਲੋਂ ਅੱਗੇ ਆਉਣ ਦੀ ਕੋਸ਼ਿਸ਼ ਕੀਤੀ ਗਈ। ਬੈਰੀਕੇਡ ਪਿੱਛੋਂ ਖਿੱਚੇ ਗਏ।
ਜੀ।
ਕੁਝ ਗੱਡੀਆਂ ਦੇ ਨਾਲ, ਕੁਝ ਹੱਥਾਂ ਦੇ ਨਾਲ ਬੈਰੀਕੇਡ ਖਿੱਚੇ ਗਏ। ਬੈਰੀਕੇਡ ਤੋੜ ਕੇ ਅੱਗੇ ਆਉਣ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਉਹਨੂੰ ਨਾਕਾਮ ਕੀਤਾ ਗਿਆ, ਪੱਥਰਬਾਜ਼ੀ ਹੋਈ, ਉਹਦੇ ਜਵਾਬ 'ਚ Chandigarh Police ਵੱਲੋਂ ਕਾਰਵਾਈ ਕੀਤੀ ਗਈ।
ਤੁਹਾਡੇ ਕੋਲ ਕੋਈ ਅਪਡੇਟ ਹੈ, ਪ੍ਰੋਟੈਸਟਰਸ ਕਿਸੇ ਨੂੰ ਇੰਜਰੀ ਹੋਈ ਹੈ ਕਿਸੇ ਨੂੰ?
ਸਾਡੇ ਵੱਲੋਂ ਅਪਡੇਟ ਕੋਈ ਨਹੀਂ ਹੈ ਜੀ। ਜੇ ਕੋਈ ਮੈਡੀਕਲ ਹੋਏਗਾ, ਅਸੀਂ ਦੇਖਾਂਗੇ। ਧੰਨਵਾਦ ਜੀ।
ਜੀ, thank you ma'am. ਇਹ ਸਾਡੇ ਨਾਲ ਮੌਜੂਦ ਸੀ SSP ma'am Chandigarh ਦੇ, ਤੇ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਕਿਸ ਤਰ੍ਹਾਂ ਪਹਿਲਾਂ ਪੱਥਰਬਾਜ਼ੀ ਹੋਈ, ਫਿਰ ਪੁਲਿਸ ਨੂੰ ਐਕਸ਼ਨ ਲੈਣਾ ਪਿਆ। ਤੇ ਲਾਈਵ ਤਸਵੀਰਾਂ ਤੁਸੀਂ ਪਬਲਿਕ ਮੀਡੀਆ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਥੇ ਸਾਰਾ ਜਿਹੜਾ ਮਾਹੌਲ ਆ ਉਹ ਤਣਾਅਪੂਰਨ ਸਥਿਤੀ ਬਣੀ, ਪਰ ਇਸ ਟਾਈਮ ਪੂਰਾ ਕੰਟਰੋਲ ਦੇ ਵਿੱਚ ਆ, ਪੂਰਾ ਪੀਸਫੁਲ ਆ ਜਿਹੜਾ ਉਹ ਮਾਹੌਲ ਬਣਾ ਲਿਆ ਗਿਆ ਹੈ, ਕਿਉਂਕਿ SSP ma'am ਖੁਦ ਚੰਡੀਗੜ੍ਹ ਦੇ ਮੌਜੂਦ ਹੈ, ਨਾਲ ਪੰਜਾਬ ਦੇ ਵੱਡੇ ਅਫਸਰ ਵੀ ਮੌਜੂਦ ਹੈ। ਤੇ ਜਿਹੜਾ ਵੀ ਮਾਹੌਲ ਆ ਇੱਥੇ ਪਹਿਲਾਂ ਖਰਾਬ ਕੀਤਾ ਹੈ ਕੋਈ ਸ਼ਰਾਰਤੀ ਅਨਸਰਾਂ ਵੱਲੋਂ, ਉਸ ਦੇ ਉੱਪਰ ਪੂਰੀ ਤਰ੍ਹਾਂ ਕਾਬੂ ਪਾ ਲਏਗਾ। ਬਣੇ ਰਹੋ ਪਬਲਿਕ ਮੀਡੀਆ ਦੇ ਨਾਲ ਅਗਲੀ ਖਬਰ ਦੇ ਲਈ। ਧੰਨਵਾਦ ਜੀ। ਦੇਖ ਸਕਦੇ ਹੋ ਤਸਵੀਰਾਂ ਤੁਸੀਂ, Chandigarh Police ਦੇ ਵੱਲੋਂ ਜਿਹੜਾ ਲੰਗਰ ਆ ਉਹ ਛਕਾਇਆ ਜਾ ਰਿਹਾ। ਜਿਹੜੇ ਵੀ ਮੁਲਾਜ਼ਮ ਇੱਥੇ ਡਿਊਟੀਆਂ ਦੇ ਉੱਪਰ ਤੈਨਾਤ ਆ, ਉਹਨਾਂ ਨੂੰ ਜਿਹੜਾ ਰੋਟੀ ਦਾ ਪ੍ਰਬੰਧ ਹੈ ਉਹ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਕੀਤਾ ਗਿਆ। ਸਤਿ ਸ਼੍ਰੀ ਅਕਾਲ ਸਰ, ਠੀਕ ਹੋ ਜੀ?
ਮੈਂ ਵਧੀਆ। ਪੱਥਰ ਮਾਰਨ ਲੱਗ ਗਏ ਇਤਨੇ ਵੱਡੇ ਵੱਡੇ ਮਾ ਫੁੱਟ ਤੇ ਜਾ ਕੇ।
ਤੇ ਇਸ ਨੂੰ ਭੁਗਤਣਾ ਪਵੇਗਾ। ਸੋ ਮੈਂ ਤੁਹਾਡੇ ਤੋਂ ਬੇਨਤੀ ਕਰਦਾ ਹਾਂ, ਸਭ ਦੇ ਨਾਲ ਦੇਣਾ ਹੈ।